ਇਹ ਰੋਜ਼ ਦਾ ਹੀ ਕੰਮ ਹੈ, ਸਾਰਾ ਸਿਆਪਾ ਮੈਨੂੰ ਸਵੇਰੇ ਸਵੇਰੇ ਕਰਨਾ ਪੈਂਦਾ। ਹੱਦ ਹੀ ਹੋ ਗਈ, ਓਨਾ ਖਲੇਰਾ ਰਸੋਈ ਦੇ ਵਿੱਚ। ਹਜ਼ਾਰ ਵਾਰੀ ਕਿਹਾ ਰਸੋਈ ਸਾਫ਼ ਸੁਥਰੀ ਰੱਖਿਆ ਕਰ, ਸਮਝਦੀ ਨਹੀਂ ਜਰਾ ਵੀ। ਜੋ ਕੁਛ ਹੈ ਮੈਨੂੰ ਕਰਨਾ ਪੈਣਾ। ਭਾਂਡਿਆਂ ਦਾ ਢੇਰ ਲੱਗਾ ਪਿਆ ਹੈ, ਸਾਰਾ ਕੁਝ ਰੱਖ ਛੱਡਾਂ ਮੈਂ ਕੋਲ ਹੀ। ਮੇਰੇ ਹੱਥ ਹੁੰਦਾ ਸੀ ਘਰ ਦਾ ਸਾਰਾ, ਤੇ ਮੈਂ ਸ਼ੀਸ਼ੇ ਵਾਂਗ ਰਸੋਈ ਰੱਖੀ ਹੁੰਦੀ ਸੀ। ਇਹ ਨੂੰਹਾਂ ਦੇ ਹੱਥ ਰੱਖ ਕੇ ਨਾ ਤੇ ਸਾਰਾ ਬੇੜਾ ਹੀ ਗਰਕ ਹੋ ਗਿਆ। ਨਰਕ ਹੀ ਨਰਕ, ਹਰ ਜਗ੍ਹਾ ਤੇ ਨਰਕ ਹੀ ਪਿਆ ਰਹਿੰਦਾ। ਜਿੱਥੇ ਦੇਖੋ ਖਲੇਰਾ, ਜਿੱਥੇ ਦੇਖੋ ਜਿਹੜੀ ਚੀਜ਼ ਵਰਤੀ ਕਦੇ ਟਿਕਾਣੇ ਨਹੀਂ ਰੱਖਣੀ, ਹਰ ਵੇਲੇ ਖਲੇਰਾ ਹੀ ਪਾ ਛੱਡਣਾ।
ਹਾਂਜੀ ਮੰਮੀ, ਸਵੇਰੇ ਸਵੇਰੇ ਕੀ ਬੋਲੀ ਜਾਂਦੇ ਜੇ?
ਕੀ ਬੋਲਣਾ, ਇਹੀ ਕੁਛ ਕਰਨ ਡਈ ਆ, ਹੋਰ ਕੀ। ਕਿ ਜਿਹੜਾ ਕੰਮ ਮੈਨੂੰ ਸੱਤੀ ਸਵੇਰੇ ਰੋਜ਼ ਹੀ ਕਰਨਾ ਪੈਂਦਾ। ਪਹਿਲਾਂ ਸਵੇਰੇ ਪਹਿਲਾਂ ਆਵਾਂ ਰਸੋਈ 'ਚ, ਪਹਿਲਾਂ ਰਸੋਈ ਸਾਫ਼ ਕਰਾਂ, ਨਾਸ਼ਤਾ ਫੇਰ ਹੀ ਤਿਆਰੀ ਹੋਏਗੀ ਨਾਸ਼ਤੇ ਦੀ। ਪਹਿਲਾਂ ਰਸੋਈ ਦੀ ਸ਼ੈਲਫ ਸਾਫ਼ ਕਰਾਂ, ਗੈਸ ਸਾਫ਼ ਕਰਾਂ। ਇੰਨਾ ਖਲੇਰਾ ਪਾ ਛੱਡੀ ਤੇ ਰਾਤ ਦਾ ਤੇ ਕੰਮ ਕੀਤਾ, ਉੱਠੋ ਟਾਈਮ ਸਿਰ ਤੇ ਬੰਦਾ ਕੰਮ ਹੋਵੇ। ਇਹ ਮੈਨੂੰ ਕਰਨਾ ਪੈਂਦਾ।
ਖਲੇਰਾ ਤੇ ਮੰਮੀ ਹੈਗਾ ਹੀ ਨਹੀਂ ਹੈ, ਇਹ ਬਸ ਦੋ ਕੁ ਲਿਫਾਫੇ ਹੀ ਪਏ ਆ।
ਇਹ ਦੋ ਲਿਫਾਫੇ ਮੈਂ ਪਰੇ ਕੀਤੇ ਹੁਣ, ਲਿਫਾਫੇ ਲਫੂਫੇ ਨਹੀਂ ਗਏ, ਮੈਂ ਹੀ ਕੀਤੇ ਪਰੇ।
ਤੁਸੀਂ ਨਾ ਖਾਲੀ ਲੀਰ ਮਾਰੀ ਜਾਂਦੇ ਜੇ। ਤੇ ਮੇਰੀ ਗੱਲ ਸੁਣੋ ਤੁਸੀਂ ਇਹਨੂੰ ਛੱਡੋ।
ਖਾਲੀ ਨਹੀਂ ਲੀਰ ਮਾਰਦੀ ਪਈ, ਇਹ ਵੇਖ ਕਿੰਨਾ ਗੰਦ ਨਿਕਲਦਾ ਪਿਆ।
ਮੇਰੀ ਗੱਲ ਸੁਣੋਗੇ 2 ਮਿੰਟ?
ਹਾਂ, ਦੱਸ, ਦੱਸ, ਦੱਸ ਕੀ ਕਰਨੀ ਹੈ?
ਇੱਕ ਮਿੰਟ ਮੇਰੀ ਗੱਲ ਸੁਣੋ ਜਰਾ।
ਹਾਂ, ਦੱਸ ਕੀ ਕਰਨੀ ਹੈ?
ਮੈਂ ਕੀ ਕਹਿੰਦੀ ਆ ਕਿ ਸਬਜ਼ੀ ਕਿਹੜੀ ਪਈ ਆ ਘਰੇ ਕੱਚੀ?
ਤੈਨੂੰ ਪਤਾ ਹੋਵੇ, ਤੂੰ ਰਾਤੀ ਰਸੋਈ ਬਣਾਈ ਹੈ, ਕੀ ਪਤਾ ਕਿਹੜੀ ਸਬਜ਼ੀ ਹੈਗੀ ਹੈ।
ਨਹੀਂ, ਹੁਣੇ ਸਵੇਰੇ
ਫਲੀਆਂ ਫੁੱਲੀਆਂ ਹੋਣੀਆਂ ਮੇਰੇ ਖਿਆਲ ਪਈਆਂ ਹੀ ਆ। ਚੱਲੀ ਹੈ ਕਿਧਰੇ?
ਨਹੀਂ, ਮੈਂ ਕਿੱਥੇ ਜਾਣਾ।
ਬੜੀ ਤਿਆਰ ਸ਼ਿਆਰ ਹੋਈ ਹੈ ਸਵੇਰੇ ਸਵੇਰੇ।
ਤੇ ਸਗੋਂ ਵਧੀਆ ਗੱਲ ਆ।
ਵੈਸੇ ਤੇ ਤੂੰ 2 ਵਜੇ ਤੱਕ ਨਹਾਉਂਦੀ ਨਹੀਂ।
ਮੰਮੀ, ਉਹ ਨਾ ਮੰਮੀ ਨੇ ਆਣਾ ਸੀਗਾ, ਮੰਮੀ ਦਾ ਫੋਨ ਆਇਆ ਸੀ ਤੇ ਤਾਂ ਕਰਕੇ ਮੈਂ ਕਿਹਾ ਫਟਾਫਟ ਰੈਡੀ ਹੋ ਜਾਵਾਂ।
ਤਾਈਓ ਮੈਂ ਕਿਹਾ ਬੜੀ ਲਿਸ਼ਕੀ ਲਿਸ਼ਕੀ ਹੋਈ ਸੱਤੀ ਸਵੇਰੇ। ਵੈਸੇ ਤਾਂ ਟਾਈਮ ਹੀ ਨਹੀਂ ਹੁੰਦਾ ਤਿਆਰ ਹੋਣ ਦਾ, ਨਾ ਕੋਈ ਫਿਕਰ ਹੁੰਦਾ ਰਸੋਈ ਦਾ, ਫਟਾਫਟ। ਤਾਈਓ ਅੱਜ ਕੰਮ ਜਲਦੀ ਜਲਦੀ ਹੁੰਦਾ ਪਿਆ ਸਾਰਾ। ਤੇ ਕੀ ਗੱਲ ਕੀ ਮੰਮੀ ਨਹੀਂ ਕਰਨ ਆਣਾ? ਹੁਣੇ ਤੇ ਤੂੰ ਹੋ ਕੇ ਆਈ ਆ, ਥੋੜੇ ਦਿਨ ਹੋਏ ਆ, 15-20 ਦਿਨ ਹੋਏ ਆ, ਹੋ ਕੇ ਹੀ ਆਈ ਆ ਨਾ।
ਤੇ ਮੰਮੀ, ਉਹਨਾਂ ਨੇ ਆਣਾ, ਵੈਸੇ ਨਹੀਂ ਆ ਸਕਦੇ ਉਹ ਆਪਣੀ ਕੁੜੀ ਦੇ ਘਰ?
ਨਹੀਂ ਆ ਸਕਦੇ ਆ ਵੈਸੇ, ਐਡੀ ਕਿਹੜੀ, ਰੋਜ਼ ਤੇ ਤੂੰ ਫੋਨਾਂ ਤੇ ਲੱਗੀ ਰਹਿੰਦੀ ਹੈ। ਹੁਣ ਕਿਹੜੀ ਰਹਿ ਗਈ ਕਸਰ ਜਿਹੜੀ ਆ ਕੇ ਇੱਥੇ ਪੂਰੀ ਕਰਨੀ, ਗੱਲਾਂ ਕਰਨੀਆਂ?
ਚਲੋ ਕੋਈ ਗੱਲ ਨਹੀਂ ਮੰਮੀ, ਜਦੋਂ ਆਣਗੇ ਨਾ ਉਹਨਾਂ ਨੂੰ ਪੁੱਛ ਲਿਓ ਤੇ ਮੈਂ ਵੇਖਦੀ ਹਾਂ ਬਾਕੀ।
ਪਤਾ ਨਹੀਂ ਕਿਹੜੀਆਂ ਕਹਾਣੀਆਂ ਕਰਨੀਆਂ ਇਹਨੇ ਦੀਆਂ, ਜਿਹੜੇ ਫੋਨ ਤੇ ਲੱਗੀਆਂ ਰਹਿੰਦੀਆਂ। ਹੁਣ ਆ ਕੇ ਲਾਈਵ ਟੈਲੀਕਾਸਟ ਹੋਣਾ ਇਹਨਾਂ ਦਾ। ਸਮਝ ਹੀ ਨਹੀਂ ਲੱਗਦੀ ਕਿੰਨੀਆਂ ਕੁ ਗੱਲਾਂ ਇਹਨਾਂ ਨੇ ਕਰਨੀਆਂ ਹੁੰਦੀਆਂ, ਕਿਹੜੇ ਦੁੱਖ ਸੁੱਖ ਬਾਕੀ ਦੇ ਰਹਿ ਗਏ ਇਹਨਾਂ ਦੇ ਕਰਨ ਵਾਲੇ।
ਮੰਮੀ ਆਂਦੇ ਆ, ਪਰ ਮੈਨੂੰ ਇਸ ਤਰ੍ਹਾਂ ਲੱਗਦਾ ਵਾ ਮੰਮੀ ਨੂੰ ਪਸੰਦ ਨਹੀਂ ਆ ਮੇਰੀ ਮਾਂ ਦਾ ਆਉਣਾ। ਕਿਸ ਤਰ੍ਹਾਂ ਮੈਨੂੰ ਕਹਿੰਦੇ ਸੀ ਕਿਉਂ ਆਂਦੇ ਆ, ਕਿਸ ਵਾਸਤੇ ਆਂਦੇ ਆ, ਕੀ ਇੱਕ ਮਾਂ ਆਪਣੀ ਧੀ ਦੇ ਘਰ ਆ ਨਹੀਂ ਸਕਦੀ? ਉਹਨੂੰ ਪਰਮਿਸ਼ਨ ਲੈਣੀ ਪਊਗੀ ਆਉਣ ਲਈ ਵੀ। ਚਲੋ ਕੋਈ ਗੱਲ ਨਹੀਂ।
ਹੁਣ ਦੱਸ ਕੀ ਲਿਆਣਾ ਵਾ, ਤੇਰੀ ਮਾਂ ਨੇ ਆਣਾ ਤੇ ਕੀ ਮੰਗਾਵਾਂ? ਫੇਰ ਤੂੰ ਕਹੇਂਗੀ ਮੇਰੀ ਮਾਂ ਆਈ ਤੇ ਆਓ ਭਗਤ ਨਹੀਂ ਕੀਤੀ ਇਹਨਾਂ ਨੇ ਚੰਗੀ ਤਰ੍ਹਾਂ।
ਕੋਈ ਗੱਲ ਨਹੀਂ ਮੰਮੀ, ਜੋ ਘਰੇ ਪਿਆ ਮੰਮੀ ਨੇ ਉਹੀ ਖਾ ਲੈਣਾ।
ਨਹੀਂ ਨਹੀਂ, ਤੂੰ ਦੱਸ ਜੋ ਕਹਿੰਦੀ ਮੈਂ ਮੰਗਵਾਨੀ ਆ।
ਕੋਈ ਗੱਲ ਨਹੀਂ, ਘਰੇ ਸਬਜ਼ੀ ਪਈ ਹੋਈ ਨਾ, ਮੈਂ ਉਹਨੂੰ ਹੀ ਤੜਕਾ ਲਾ ਦਿੰਨੀ ਆ ਤੇ ਨਾਲੇ ਆਪਾਂ ਰਾਜਮਾ ਬਣਾ ਲੈਂਦੇ ਹਾਂ।
ਉਹ ਬਣਾ ਲੈ, ਪਰ ਹੁਣ ਚਾਹ ਪਹਿਲਾਂ ਤੇ ਪਿਲਾਣੀ ਆ ਨਾ, ਚਾਹ ਨਾਲ ਤੇ ਕੋਈ ਚਾਹੀਦਾ ਨਾ।
ਹਾਂਜੀ ਮੰਮੀ, ਭੁਜੀਆ ਲੈ ਆਉਂਦੇ ਆਪਾਂ, ਭੁਜੀਆ ਤੇ ਬਿਸਕਿਟ ਲੈ ਆਉਂਦੇ।
ਚੱਲ ਫਿਰ ਮੰਗਾ ਲੈ, ਫਿਰ ਗੋਲਡੀ ਕੋਲੋਂ ਮੰਗਵਾ ਲੈ ਫਿਰ ਜੋ ਮੰਗਵਾਉਣਾ। ਜੋ ਮੰਗਵਾਉਣਾ, ਹੋਰ ਕੁਝ ਮੰਗਵਾ ਲੈ, ਕੋਈ ਗੱਲ ਨਹੀਂ, ਮੰਗਵਾ ਤੂੰ। ਚਾਹ ਤੇ ਪਹਿਲਾਂ ਪਿਲਾਣੀ ਹੈ ਨਾ ਆਂਦੇ ਆ। ਕੋਲਡ ਡਰਿੰਕ ਹੈਗੀ ਘਰ?
ਹਾਂਜੀ ਹਾਂਜੀ ਮੰਮੀ, ਹੈਗੀ ਕੋਲਡ।
ਚੱਲ ਠੀਕ ਹੈ ਫਿਰ। ਤੇ ਜੋ ਬਣਾਉਣਾ ਨਾ ਸਬਜ਼ੀ ਸੁਬਜ਼ੀ ਬਣਾ, ਵਧੀਆ ਜੀ ਬਣਾ ਫਿਰ।
ਚਲੋ ਠੀਕ ਆ, ਮੈਂ ਅੰਦਰ ਜਾ ਕੇ ਦੇਖਦੀ ਆ ਕੀ ਹੈਗਾ ਵਾ।
ਹਾਂ, ਪਹਿਲਾਂ ਖਾਣਾ ਨਹੀਂ ਤੇ ਫੇਰ ਕੋਈ ਛੱਡਣਾ ਨਹੀਂ। ਹੁਣ ਇਹ ਵੀ ਮੰਗਾ ਲੈਣੀ, ਇਹ ਵੀ ਬਣਾ ਲੈਣੀ, ਇਹ ਵੀ ਬਣਾ ਲੈਣੀ ਆ, ਤੇ ਪਹਿਲਾਂ ਕੁਝ ਖਾਣਾ ਨਹੀਂ ਕਹਿ ਦੇਣਾ, ਛੱਡਣਾ ਕੁਝ ਹੈ ਨਹੀਂ ਮੁੜ ਕੇ। ਕਰੋ ਕਰੋ ਸੇਵਾ। ਨਹੀਂ, ਮਾਂ ਨੇ ਆਣਾ ਸੀ ਤੇ ਸਵਖਤੇ ਉੱਠਦੀ, ਸਾਰਾ ਖਲੇਰਾ ਖਲੂਰਾ ਚੁੱਕਦੀ ਇੱਥੋਂ। ਹੈਂ, ਪਤਾ ਹੀ ਨਹੀਂ ਲੱਗਦਾ ਕੋਈ ਡਸਟਿੰਗ ਡੁਸਟਿੰਗ ਚੱਜ ਦੀ ਕਰਦੀ ਵੀ ਮਾਂ, ਪਤਾ ਹੈ ਨਾ ਮਾਂ ਨੇ ਆਣਾ ਤੇ ਕਰਨਾ ਹੀ ਕੱਖ ਨਹੀਂ।
ਕਿਰਨ।
ਆਪਣੇ ਟਾਈਮ ਨਾਲ ਹੀ ਸੁੱਤੇ ਉੱਠਣਾ।
ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਬਸ ਠੀਕ ਹੈ।
ਆਜੋ ਆਜੋ।
ਮੈਂ ਬਾਹਰ ਇੰਨੀਆਂ ਬੈਲਾਂ ਮਾਰੀਆਂ।
ਨਹੀਂ, ਪਤਾ ਨਹੀਂ ਲੱਗਾ, ਮੈਂ ਕੰਮ ਕਾਰ ਲੱਗੀ ਸੀ।
ਹਾਂਜੀ, ਬੈਲਾਂ ਮਾਰੀਆਂ।
ਹਾਂ।
ਫਿਰ ਮੈਂ ਬੋਹੜਾ ਖੋਲ ਕੇ ਆਪੇ ਹੀ ਆ ਗਈ।
ਕੋਈ ਨਹੀਂ, ਆਓ, ਤੁਹਾਡਾ ਆਪਣਾ ਘਰ ਹੈ, ਬੈਠੋ, ਆਓ ਆਓ ਜੀ।
ਹਾਂਜੀ।
ਆਜੋ ਆਜੋ। ਹਾਂ।
ਹੋਰ ਸੁਣਾਓ, ਸਿਹਤ ਤੁਹਾਡੀ ਠੀਕ ਹੈ?
ਬਸ ਠੀਕ ਤੁਸੀਂ ਸੁਣਾਓ, ਠੀਕ ਹੋ?
ਬੈਠੋ, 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 ਹਾਂਜੀ, ਬੈਠੋ।
ਆਜੋ, ਬੈਠੋ।
ਅੱਜ ਤਾਂ ਧੁੱਪ ਹੀ ਬੜੀ ਲੱਗ ਗਈ ਹੈ।
ਬੜੀ ਗਰਮੀ ਬੜੀ ਹੈ, ਬੜੀ ਗਰਮੀ ਹੈ। ਤੁਸੀਂ ਇੰਨੀ ਗਰਮੀ 'ਚ ਆ ਕਿਸ ਤਰ੍ਹਾਂ ਗਏ ਹੋ ਇੰਨੀ ਗਰਮੀ 'ਚ?
ਭੈਣ ਜੀ, ਪਤਾ ਨਹੀਂ ਕੀ ਗੱਲ ਹੈ, ਮੈਨੂੰ ਰਾਤੀ ਨਾ ਸੁਪਨਾ ਹੀ ਬੜਾ ਹੋਰ ਤਰ੍ਹਾਂ ਦਾ ਆਇਆ ਸੀ।
ਠੀਕ ਹੈ।
ਤੇ ਮੈਂ ਸੋਚਿਆ ਕਿ ਕਿਰਨ ਨਾਲ ਪਹਿਲਾਂ ਗੱਲ ਕਰਾਂ ਰਾਤ 2:30 ਵਜੇ। ਫਿਰ ਮੈਂ ਕਿਹਾ ਨਹੀਂ, ਮੈਂ ਆਪ ਹੀ ਜਾ ਕੇ ਕਿਰਨ ਨੂੰ ਮਿਲ ਕੇ ਆਨੀ ਆ। ਫਿਰ ਇਹਨੂੰ ਮੈਂ ਸਵੇਰੇ ਫੋਨ ਕਰਤਾ, ਮੈਂ ਕਿਹਾ ਪੁੱਤਰ ਮੈਂ ਆਣਾ, ਤੇ ਕਹਿੰਦੀ ਮੰਮੀ ਤੁਹਾਨੂੰ ਫੋਨ ਕਰਨ ਦੀ ਲੋੜ ਹੈਗੀ ਆ, ਤੁਹਾਡਾ ਆਪਣਾ ਘਰ ਆ, ਤੁਸੀਂ ਜਦੋਂ ਮਰਜ਼ੀ ਆਓ। ਤੇ ਫਿਰ ਮੈਂ ਤਦ ਹੀ ਭੈਣ ਜੀ ਸਵੇਰੇ ਸਵੇਰੇ ਆ ਗਈ ਹਾਂ।
ਹਾਂ, ਨਹੀਂ ਕੋਈ ਨਹੀਂ, ਉਹ ਤਾਂ ਕੋਈ ਗੱਲ ਨਹੀਂ, ਨਹੀਂ ਉਹ ਤਾਂ ਕੋਈ ਗੱਲ ਨਹੀਂ। ਪਰ ਇਹਨੂੰ ਚਾਹੀਦਾ ਸੀ ਨਾ ਉੱਠ ਕੇ ਮੈਨੂੰ ਦੱਸਦੀ। ਇਹ ਹੁਣ ਉੱਠ ਕੇ ਆਈ ਜੇ ਉੱਪਰੋਂ, ਤਾਂ ਹੁਣ ਮੈਨੂੰ ਆ ਕੇ ਦੱਸਦੀ ਵੀ ਮੰਮੀ ਨੇ ਆਣਾ। ਪਤਾ ਸੀ ਮੰਮੀ ਨੇ ਆਣਾ ਤੇ ਥੱਲੇ ਆਂਦੀ ਉਸ ਵੇਲੇ।
ਚਲੋ ਤਾਂ ਕੋਈ ਗੱਲ ਨਹੀਂ, ਤੁਸੀਂ ਸੁਣਾਓ, ਠੀਕ ਹੈ ਸਾਰੇ?
ਹਾਂਜੀ, ਵਧੀਆ।
ਪਰਿਵਾਰ ਸਾਰਾ ਠੀਕ ਹੈ?
ਹਾਂਜੀ ਭੈਣ ਜੀ, ਬੜੀ ਮਹਾਰਾਜ ਦੀ ਕਿਰਪਾ ਹੈ ਕਿ ਸਭ ਠੀਕ ਠਾਕ ਹੈ।
ਚਲੋ। ਕਿਰਨ, ਪਾਣੀ ਪੂਣੀ ਲਿਆ ਬੇਟਾ।
ਹਾਂਜੀ, ਆਈ।
ਕਾਸ਼ ਵੀ ਗਈ ਸਕੂਲੇ?
ਹਾਂਜੀ, ਕਾਸ਼ ਵੀ ਗਈ ਸਕੂਲ।
ਲੈ।
ਮੰਮੀ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤਰ।
ਕੀ ਹਾਲ ਆ?
ਬਸ ਠੀਕ ਆ। ਠੀਕ ਆ ਨਾ ਤੂੰ?
ਹਾਂਜੀ ਹਾਂਜੀ ਮੰਮੀ, ਮੈਂ ਤੇ ਠੀਕ ਆ।
ਮੈਨੂੰ ਨਾ ਰਾਤੀ ਸੁਪਨਾ ਹੀ ਬੜਾ ਹੋਰ ਤਰ੍ਹਾਂ ਦਾ ਆਇਆ। ਫੋਨ ਤੇ ਮੈਂ ਤੈਨੂੰ ਦੱਸਿਆ ਤੇ ਆ, ਪਰ ਤੂੰ ਕਿਹਾ ਮੰਮੀ ਮੈਂ ਠੀਕ ਹੈਗੀ ਆ, ਪਰ ਜਿੰਨਾ ਚਿਰ ਮੈਂ ਆਪਣੀ ਅੱਖੀ ਨਾ ਵੇਖ ਲੈਂਦੀ, ਮੈਨੂੰ ਚੈਨ ਨਹੀਂ ਸੀ ਆਣਾ। ਬੇਸ਼ੱਕ ਤੂੰ ਉਹ ਕੈਮਰਾ ਜਿਹਾ ਚਲਾ ਕੇ ਫੋਟੋ ਜੀ ਵਿਖਾਤੀ ਸੀ। ਚੱਲ।
ਚਲੋ ਬੈਠੋ ਮੰਮੀ।
ਨਹੀਂ, ਠੀਕ ਹੈਗੀ ਹੈ, ਕੋਈ ਗੱਲ ਨਹੀਂ। ਆਇਓ ਬੈਠੋ। ਕਿਰਨ, ਪਾਣੀ ਲਿਆ।
ਮੈਂ ਪਾਣੀ ਲੈ ਹਾਂਜੀ ਹਾਂਜੀ, ਮੈਂ ਪਾਣੀ ਲੈ ਕੇ ਆਈ।
ਭੈਣ ਜੀ, ਉੱਤੇ ਹੋ ਕੇ ਬਹਿ ਜਾਓ, ਆਰਾਮ ਨਾਲ ਬੈਠੋ। ਕੋਈ ਗੱਲ ਨਹੀਂ, ਨਹੀਂ,
ਨਹੀਂ ਨਹੀਂ, ਕੋਈ ਗੱਲ ਨਹੀਂ ਭੈਣ ਜੀ।
ਹੈਲੋ ਮੰਮੀ, ਪਾਣੀ।
ਬੈਠੋ, ਆਰਾਮ ਨਾਲ ਬੈਠੋ।
ਲਿਆ ਪੁੱਤਰ, ਆ ਲੈ ਪੁੱਤਰ।
ਮੈਂ ਨਾ ਚਾਹ ਬਣਾ ਕੇ ਲਿਆਂਦੀ ਹੈ ਤੁਹਾਡੇ ਵਾਸਤੇ।
ਹਾਂ, ਲਿਆ ਲਿਆ, ਚਾਹ ਬਣਾ।
ਹਾਂਜੀ।
ਚਲੋ।
ਚਾਹ ਬਣਾ।
ਹੋਰ ਸੁਣਾਓ ਭੈਣ ਜੀ ਤੁਸੀਂ, ਤੁਹਾਡੀ ਸਿਹਤ ਦਾ ਕੀ ਹਾਲ ਆ? ਅੱਗੇ ਨਾਲੋਂ ਫਰਕ ਆ?
ਸਿਹਤ, ਹਾਂ, ਸਿਹਤ ਸੂਦਾ ਤੇ ਇਸ ਤਰ੍ਹਾਂ ਹੀ ਜੇ, ਗੋਡੇ ਪੀੜ, ਦਰਦ ਹੈ, ਮੈਂ ਕਹਿੰਦੀ ਲੱਤਾਂ 'ਚ ਇੰਨੀ ਦਰਦ ਹੈ, ਕਮਰ ਇੰਨੀ ਦਰਦ ਕਰਦੀ ਹੈ, ਪਰ ਸਿਆਪਾ ਘਰ ਦਾ ਕੰਮ ਤਾਂ ਕਰਨਾ ਹੀ ਪੈਣਾ।
ਭੈਣ ਜੀ, ਤੁਸੀਂ ਘਰ ਦਾ ਕੰਮ ਕਿਉਂ ਕਰਨਾ ਆ?
ਕੌਣ ਕਰੇ?
ਦੋ ਤਿੰਨ ਤੁਸੀਂ ਕੰਮ ਵਾਲੀਆਂ ਲਾਈਆਂ, ਮੇਰੀ ਕਿਰਨ ਹੈਗੀ ਆ।
ਉਹ ਕਿਰਨ ਤੁਹਾਡੀ ਤੇ 10 11 ਵਜੇ ਤੋਂ ਪਹਿਲੇ ਥੱਲੇ ਹੀ ਨਹੀਂ ਆਂਦੀ। ਸਵੇਰੇ ਸਾਰਿਆਂ ਨੇ ਨਾਸ਼ਤਾ ਕਰਨਾ ਹੁੰਦਾ। ਮੇਰਾ ਮੁੰਡਾ ਵੀ ਮੈਨੂੰ ਕਹਿੰਦਾ ਫਿਰ ਮਾਤਾ ਤੂੰ ਬਣਾ, ਨਹੀਂ ਉਹ ਆਈ ਤੇ ਉਹਨੂੰ ਨਹੀਂ ਉਠਾਉਂਦਾ, ਮੈਨੂੰ ਉਹ ਕਹੇਗਾ ਤੂੰ ਬਣਾ। ਮੈਨੂੰ ਕਰਨਾ ਪੈਂਦਾ, ਕੀ ਕਰਾਂ ਫਿਰ? ਸਾਰਿਆਂ ਨੇ ਸਵੇਰੇ ਨਾਸ਼ਤਾ ਕਰਨਾ ਹੁੰਦਾ, ਤੁਹਾਨੂੰ ਪਤਾ ਸਵੇਰ ਦਾ ਨਾਸ਼ਤੇ ਕੰਮ ਕਿੰਨਾ ਜ਼ਿਆਦਾ ਹੁੰਦਾ। ਦੋ ਦੋ ਤਿੰਨ ਤੇ ਪਰੌਂਠੀਆਂ ਹਰ ਕੋਈ ਖਾ ਲੈਂਦਾ ਤੇ ਬਣਾਉਣੀਆਂ ਪੈਂਦੀਆਂ, ਇਹ 'ਚ ਕਿਹੜੀ ਗੱਲ ਆ। ਮੈਂ ਫਿਰ ਆ ਕੇ ਪਹਿਲਾਂ ਰਸੋਈ ਸਾਫ਼ ਕਰਨੀ, ਇਹਨੇ ਖਲੇਰਾ ਹੀ ਬੜਾ ਰਾਤ ਦਾ ਪਾਇਆ ਹੁੰਦਾ। ਪਹਿਲਾਂ ਰਸੋਈ ਸਾਫ਼ ਕਰਾਂ, ਆਟਾ ਨਹੀਂ ਹੈਗਾ ਉਹ ਵੀ ਨਹੀਂ ਉਹਨੇ ਵੇਖਣਾ, ਫਿਰ ਆਟਾ ਗੁੰਨ੍ਹਣਾ, ਫਿਰ ਰੋਟੀਆਂ ਬਣਾ, ਸਾਰਾ ਕੁਝ ਕਰਨਾ ਪੈਂਦਾ। ਇਸ ਲਈ ਤੱਕ ਮੈਂ ਥੱਕ ਟੁੱਟ ਜਾਂਦੀ ਹਾਂ ਫਿਰ ਕਰਕੇ। ਅਜੇ ਤੱਕ ਆਪ ਚਾਹ ਦਾ ਘੁੱਟ ਨਹੀਂ ਜੇ ਭਰਿਆ। ਹੁਣ ਕੀ ਕਵਾਂ? ਉਹ ਮੇਰੀ ਛੱਡੋ, ਇਹ ਤਾਂ ਸਰੀਰ ਇੰਝ ਹੀ ਚੱਲਦੇ ਰਹਿਣੇ। ਫਿਰ ਕੀ ਕਰੀਏ, ਕਰਨਾ ਮਜਬੂਰੀ ਹੈ, ਕਰਨਾ ਪੈਂਦਾ, ਕੀ ਕਰੀਏ। ਤੁਸੀਂ ਮੇਰੀ ਛੱਡੋ, ਤੁਸੀਂ ਆਪਣੀ ਸੁਣਾਓ, ਤੁਹਾਡੀ ਨੂੰਹ ਕਿਹੋ ਜਿਹੀ ਹੈ?
ਭੈਣ ਜੀ, ਮੇਰੀ ਨੂੰਹ ਬੜੀ ਚੰਗੀ ਆ। ਮੈਂ ਤਾਂ ਬੜੀ ਭਾਗਾਂ ਵਾਲੀ ਆ, ਇਹੋ ਜਿਹੀ ਧੀ ਮੇਰੀ ਝੋਲੀ 'ਚ ਪਈ ਆ। ਭੈਣ ਜੀ, ਮੈਨੂੰ ਨਹੀਂ ਪਤਾ, ਉਹਨੇ ਸਾਰਾ ਘਰ ਆਪੇ ਹੀ ਸਾਂਭਿਆ, ਮੈਨੂੰ ਕਿਸੇ ਚੀਜ਼ ਦਾ ਪਤਾ ਹੀ ਨਹੀਂ। ਆਪਣੇ ਪਾਪਾ ਨੂੰ ਨਾਸ਼ਤਾ ਟਾਈਮ ਨਾਲ ਦੇਣਾ, ਪੁੱਤ ਮੇਰੇ ਨੂੰ ਨਾਸ਼ਤਾ ਟਾਈਮ ਨਾਲ ਦੇਣਾ, ਸਾਰੀ ਚੀਜ਼ ਉਹਨੇ ਘਰ ਸਾਂਭਿਆ ਹੋਇਆ। ਮੈਨੂੰ ਫਿਕਰ ਹੀ ਨਹੀਂ ਗਾ ਕਿਸੇ ਗੱਲ ਦਾ। ਹੁਣ ਵੀ ਉਹਨੇ ਨਾਲ ਆਣਾ ਸੀ, ਤੇ ਮੈਨੂੰ ਕਹਿੰਦੀ, ਮੰਮੀ ਤੁਸੀਂ ਜਾਓ, ਮੈਂ ਘਰ ਸਾਂਭਦੀ ਹਾਂ। ਮੈਂ ਤੇ ਕਿਹਾ ਸੀ, ਪੁੱਤ ਮੇਰੇ ਨਾਲ ਆ ਜਾ, ਤੂੰ ਵੀ ਚੱਲ ਚੱਲ ਆਪਣੀ ਨਨਾਣ ਵੱਲੇ। ਕਹਿੰਦੀ, ਨਹੀਂ ਮੰਮੀ, ਤੁਸੀਂ ਜਾਓ, ਮੈਂ ਮਗਰੋਂ ਘਰ ਵੇਖ ਲਾਂਗੀ। ਬੜੀ ਸਿਆਣੀ ਆ।
ਸਿਆਣੀਆਂ ਧੀਆਂ ਦੀ ਇਹੀ ਤੇ ਗੱਲ ਹੁੰਦੀ, ਮੈਂ ਘਰ ਦਾ ਦੇਖਾਂਗੀ। ਗੱਲ ਤੇ ਹੈ। ਭੈਣ ਜੀ, ਬੜੇ ਕਰਮਾਂ ਵਾਲੇ ਹੋ, ਇਹੋ ਜਿਹੀ ਨੂੰਹ ਮਿਲੀ ਤੁਹਾਨੂੰ। ਬੜੇ ਹੀ ਕਰਮਾਂ ਵਾਲੇ, ਮੈਂ ਕਹਿੰਦੀ ਬੜੇ ਹੀ ਭਾਗਾਂ ਵਾਲੇ ਹੋ ਤੁਸੀਂ, ਇਹੋ ਜਿਹੀ ਨੂੰਹ ਮਿਲੀ ਹੈ।
ਪਰ ਭੈਣ ਜੀ, ਮੇਰੀ ਕਿਰਨ ਮਾੜੀ ਨਹੀਂ ਹੈਗੀ, ਉਹ ਵੀ ਬੜੀ ਚੰਗੀ ਹੈਗੀ ਆ। ਉਹਨੇ ਵੀ ਤੇ ਸਾਰਾ ਘਰ ਸਾਂਭਿਆ ਹੋਇਆ।
ਉਹ ਮਾੜੀ ਨਹੀਂ ਹੈਗੀ, ਮਾੜੀ ਥੋੜੀ ਕਹਿੰਦੇ ਪਏ ਆ, ਘਰ ਸਾਂਭਿਆ, ਪਰ ਟਾਈਮ ਸਿਰ ਨਹੀਂ ਕਰਦੀ, ਨਾ ਉੱਠਦੀ ਟਾਈਮ ਸਿਰ, ਨਾ ਟਾਈਮ ਸਿਰ ਕੰਮ ਕਰਨਾ, ਕਹਿ ਕਹਿ ਕੇ ਕਰਵਾਉਣਾ ਪੈਂਦਾ। ਕਰਦੀ ਹੈ ਸਾਰਾ ਕੁਝ, ਇਹ ਨਹੀਂ ਕਰਦੀ ਨਹੀਂ, ਪਰ ਕਹਿਣਾ ਪੈਂਦਾ, ਲੈ ਰੋਟੀ ਬਣਾ ਲੈ, ਲੈ ਸਬਜ਼ੀ ਧਰ ਲੈ, ਲੈ ਸਬਜ਼ੀ ਕੱਟ ਲੈ, ਇੱਕ ਇੱਕ ਗੱਲ ਕਹਿਣੀ ਪੈਂਦੀ ਹੈ। ਮਜ਼ਾ ਤੇ ਇਹ ਵੇ ਕਿ ਆਪਣੇ ਆਪ ਕਰੇ, ਭਾਵੇਂ ਕੰਮਾਂ ਵਾਲੀ ਲੱਗੇ, ਕੰਮਾਂ ਕਰਨ ਵਾਲੀਆਂ ਨੂੰ ਕਹਿਣਾ ਪੈਂਦਾ, ਫੇਰ ਉਹ ਕਰਦੀਆਂ, ਐਵੇਂ ਨਹੀਂ ਕਰਦੀਆਂ ਕੰਮਾਂ ਵਾਲੀਆਂ।
ਚਲੋ ਭੈਣ ਜੀ, ਛੱਡੋ, ਹੋਰ ਸੁਣਾਓ। ਤੁਹਾਡੀ ਕੁੜੀ ਦਾ ਕੀ ਹਾਲ ਚਾਲ ਹੈ?
ਬਸ ਠੀਕ ਹੈ। ਠੀਕ ਹੈ, ਉਹ ਵੀ ਠੀਕ ਹੈ, ਆਪਣੇ ਘਰ ਵੇਖ ਲਓ, ਉਹ ਵੀ ਇਕੱਲੀ ਹੈ, ਸੱਸ ਉਹਦੀ ਹੈਗੀ ਨਹੀਂ, ਸਹੁਰਾ ਹੈਗਾ, ਸਹੁਰੇ ਦੀ ਪੂਰੀ ਜ਼ਿੰਮੇਵਾਰੀ ਨਿਭਾਉਂਦੀ ਹੈ। ਉਹ ਖੁਸ਼ ਹੀ ਬੜੇ ਆ ਉਹਦੇ ਤੋਂ ਕਿ ਇੰਨਾ ਕਰਦੀ। ਉਹ ਸਾਡੇ ਘਰ ਆਣਾ ਜੇ ਉਹਨੇ 2 ਤੇ 3-4 ਵਜੇ ਤੋਂ ਪਹਿਲਾਂ ਆਂਦੀ ਨਹੀਂ, 2-2:30 ਵਜੇ ਦਾ ਸਹੁਰਾ ਆਂਦਾ ਜੇ, ਉਹਨੂੰ ਰੋਟੀ ਖਵਾ ਕੇ ਤੇ ਇੱਧਰ ਆਂਦੀ ਜੇ, ਇਸ ਹਿਸਾਬ ਜੇ ਉਹਦਾ। ਅਸੀਂ ਵੀ ਕਹਿੰਦੇ ਸ਼ੁਕਰ ਹੈ ਬਾਬਾ ਜੀ ਇਹਨੂੰ ਇਹੋ ਜਿਹੀ ਬੁੱਧੀ ਦੇਈ ਜੇ ਨਾ ਆਪਣੇ ਸਹੁਰੇ ਦੀ ਸੇਵਾ ਪੂਰੀ ਤਰ੍ਹਾਂ ਕਰੇ, ਅਸੀਸਾਂ ਹੀ ਲੈਂਦੀ ਪਈ ਹੈ ਨਾ। ਮੈਂ ਤੇ ਆਪਣੀ ਧੀ ਨੂੰ ਚੰਗੀ ਮੱਤ ਦਿੰਦੀ ਹਾਂ ਵੀ ਪੁੱਤਰ ਆਪਣਾ ਘਰ ਵੇਖ, ਸਾਡੇ ਵੱਲ ਨਾ ਵੇਖ, ਨਾ ਇੱਧਰ ਮੂੰਹ ਬਹੁਤਾ ਰੱਖ, ਆਪਣੇ ਘਰ ਵੇਖ। ਜੇ ਇੱਜ਼ਤ ਖੱਟਣੀ ਹੋ ਤੇ ਆਪਣੇ ਘਰ ਨੂੰ ਪਹਿਲਾਂ ਵੇਖ, ਆਪਣੇ ਆਦਮੀ ਦੀ ਸੇਵਾ ਕਰ, ਆਪਣੇ ਸਹੁਰੇ ਦੀ ਸੇਵਾ ਕਰ, ਆਪਣਾ ਬੱਚਾ ਸੰਭਾਲ। ਰੱਬ ਨੇ ਇੱਕ ਜੀਅ ਤੈਨੂੰ ਦਿੱਤਾ, ਉਹਨੂੰ ਸੰਭਾਲ, ਉਹਨੂੰ ਸਕੂਲ ਭੇਜਣਾ, ਤਿਆਰ ਕਰਨਾ, ਸਾਰਾ ਕੁਝ ਕਰਦੀ। ਉਹ ਕਰਦੀ ਪਈ ਹੈ ਸਾਰਾ ਕੁਝ, ਹੱਸ ਕੇ ਕਰਦੀ ਪਈ ਹੈ ਸਾਰਾ ਕੁਝ।
ਮੰਮੀ, ਹੋ ਗਈਆਂ ਗੱਲਾਂ ਤੁਹਾਡੀਆਂ?
ਹੋ ਗਈਆਂ, ਆ ਜਾ।
ਗੱਲਾਂ ਕਿਹੜੀਆਂ, ਵੈਸੇ ਬਸ ਗੱਲਾਂ ਕਰਨ ਡਏ ਸੀ। ਪੁੱਤਰ।
ਹਾਂਜੀ ਮੰਮੀ।
ਆਹ ਚੀਜ਼ਾਂ ਦੀ ਕੀ ਲੋੜ ਸੀ? ਤੈਨੂੰ ਪਤਾ ਮੈਂ ਕਿਹੜਾ ਖਾਣੀ, ਸਾਦੀ ਚਾਹ ਪੀਣੀ ਸੀ, ਉਹ ਬਣਾ ਲਈ ਤੂੰ। ਤੇ ਤੂੰ ਪੁੱਤ ਆਪਣੀ ਕਿਉਂ ਨਹੀਂ ਬਣਾਈ ਚਾਹ?
ਮੰਮੀ, ਤੁਹਾਨੂੰ ਪਤਾ ਤੇ ਆ, ਗਰਮੀਆਂ ਦੇ ਵਿੱਚ ਮੈਂ ਚਾਹ ਨਹੀਂ ਪੀਂਦੀ, ਇੱਕ ਟਾਈਮ ਪੀਂਦੀ ਆ, ਬਾਅਦ ਚੋਂ ਨਹੀਂ। ਹਾਂਜੀ, ਤੁਸੀਂ ਕੋਈ ਗੱਲ ਨਹੀਂ, ਤੁਸੀਂ ਲਓ ਮੰਮੀ, ਆਹ ਤੁਹਾਡਾ ਫੇਵਰੇਟ ਭੁਜੀਆ ਨਾ, ਆਹ ਵਾਲਾ ਲਓ।
ਲਓ ਭੈਣ ਜੀ, ਲਓ, ਲਓ।
ਕੀ ਹੋਇਆ ਮੰਮੀ?
ਕੁਛ
ਨਹੀਂ ਨਹੀਂ, ਕੁਝ ਨਹੀਂ, ਬਸ ਵੈਸੇ ਹੀ।
ਲਓ ਮੰਮੀ ਤੁਸੀਂ।
ਆਪ ਲਓ।
ਨਹੀਂ ਨਹੀਂ ਮੰਮੀ, ਮੈਂ ਨਹੀਂ ਲੈਣਾ। ਮੰਮੀ, ਘਰ ਸਭ ਵਧੀਆ ਨਾ? ਵੀਰਾ, ਭਾਬੀ?
ਸਾਰੇ ਪੁੱਤ, ਸਾਰੇ ਠੀਕ ਠਾਕ ਹੈ।
ਤੇ ਤੁਸੀਂ ਭਾਬੀ ਨੂੰ ਵੀ ਲੈ ਆਂਦੇ ਨਾਲ।
ਉਹ ਫਿਰ ਕਹਿੰਦੀ ਰਾਤ ਦਾ ਰੋਟੀ ਪਾਣੀ ਕਰਨਾ, ਆਂਦਿਆਂ ਮੰਮੀ ਟਾਈਮ ਲੱਗ ਜਾਣਾ, ਤੇ ਐਸ ਕਰਕੇ ਕੋਈ ਗੱਲ ਨਹੀਂ, ਤੁਸੀਂ ਜਾਓ, ਰਮਾਨ ਨਾ ਆਇਓ। ਜੇ ਤੁਹਾਡਾ ਦਿਲ ਕੀਤਾ ਨਾ ਤੇ ਰਾਤ ਵੀ ਰਹਿ ਪਿਓ।
ਤੇ ਰਹਿ ਪਿਓ ਮੰਮੀ, ਤੁਸੀਂ ਕਿਹੜਾ ਰਹਿੰਦੇ ਜੇ ਕਿਤੇ?
ਨਹੀਂ ਨਹੀਂ ਪੁੱਤ, ਮੈਂ ਜਾਣ, ਬਸ ਮੈਂ ਤੈਨੂੰ ਵੇਖਣਾ ਸੀ ਤੇ ਵੇਖ ਲਿਆ, ਤੂੰ ਠੀਕ ਠਾਕ ਆ।
ਹਾਂਜੀ ਮੰਮੀ, ਮੈਂ ਤੇ ਬਿਲਕੁਲ ਠੀਕ ਆ। ਤੁਸੀਂ ਨਹੀਂ ਮੈਨੂੰ ਠੀਕ ਲੱਗਣ ਦੇ, ਕੁਛ ਹੋਇਆ ਮੰਮੀ?
ਨਹੀਂ ਨਹੀਂ ਨਹੀਂ, ਮੈਂ ਠੀਕ ਆ। ਫੜੋ ਭੈਣ ਜੀ, ਚਾਹ ਫੜੋ ਮੇਰੀ ਧੀ।
ਚਲੋ ਬੈਠੋ ਭੈਣ ਜੀ, ਤੁਸੀਂ ਮਾਵਾਂ ਧੀਆਂ ਗੱਲਾਂ ਕਰੋ ਆਪਸ ਵਿੱਚ, ਦੁੱਖ ਸੁੱਖ ਫੋਲੋ। ਕਈ ਗੱਲਾਂ ਹੁੰਦੀਆਂ ਮੇਰੇ ਸਾਹਮਣੇ ਨਹੀਂ ਕਰਨੀਆਂ। ਉਹ ਨਹੀਂ ਨਹੀਂ, ਕੋਈ ਨਹੀਂ, ਬੈਠੋ, ਤੁਸੀਂ ਆਏ ਨਾ, ਬੈਠੋ ਥੋੜੀ ਦੇਰ, ਮੈਂ ਰਸੋਈ 'ਚ ਕੰਮ ਦੇਖਣੀ ਆ ਜਰਾ।
ਨਹੀਂ ਨਹੀਂ ਭੈਣ ਜੀ, ਭੈਣ ਜੀ ਇਹੋ ਜਿਹੀ ਕੋਈ ਗੱਲ ਨਹੀਂ।
ਚੱਲ ਕੋਈ ਨਹੀਂ, ਫੇਰ ਕੀ ਹੋਇਆ, ਹੁੰਦਾ ਹੀ ਹੈ, ਮਾਵਾਂ ਧੀਆਂ ਬੈਠ ਕੇ ਗੱਲਾਂ ਗੱਲਾਂ ਕਰੋ, ਦੁੱਖ ਸੁੱਖ ਫੋਲੋ। ਮੈਂ ਆਨੀ ਹਾਂ ਰਸੋਈ ਥੋੜੀ ਦੇਰ, ਮੈਂ ਵੇਖ ਕੇ ਨਾ ਥੋੜਾ ਕੰਮ ਕੁਮ ਵੇਖਾਂ। ਆਈਆ ਸੋ ਆਈਆ ਬੇਟੇ ਕਿਰਨ, ਬੈਠ ਮੰਮੀ ਕੋਲ, ਗੱਲਬਾਤ ਕਰ ਤੂੰ ਮੰਮੀ ਕੋਲ ਆ ਕੇ।
ਹਾਂਜੀ।
ਮੈਂ ਵੇਖਣੀ ਰਸੋਈ 'ਚ ਕੀ ਬਣਾਉਣਾ ਮੈਂ। ਹੁਣ ਵੇਖੋ ਮਾਵਾਂ ਧੀਆਂ ਕਿਸ ਤਰ੍ਹਾਂ ਕਰਦੀਆਂ ਸੱਸ ਦੀਆਂ ਚੁਗਲੀਆਂ, ਉਹ ਖਤਮ ਹੀ ਨਹੀਂ ਹੋਣੀਆਂ, ਸਾਰਾ ਦਿਨ ਨਹੀਂ ਖਤਮ ਇਹਨਾਂ ਦੀਆਂ ਹੋਣੀਆਂ। ਕੋਈ ਇਹਨੂੰ ਰੋਟੀ ਪਾਣੀ ਦਾ ਨਹੀਂ ਫਿਕਰ ਹੋਣਾ, ਕੋਈ ਕੁਛ ਨਹੀਂ ਕਿ ਮਾਂ ਨੇ ਸਵੇਰ ਦਾ ਕਰਦਾ, ਮੈਂ ਹੁਣ ਦੁਪਹਿਰ ਦਾ ਤੇ ਕਰਾਂ ਆ ਕੇ। ਪਰ ਨਹੀਂ, ਮੈਨੂੰ ਕਰਨਾ ਪੈਣਾ ਮੈਨੂੰ ਲੱਗਦਾ।
ਮੰਮੀ,
ਆ ਜਾ, ਬਹਿ ਜਾ।
ਮੰਮੀ ਮੇਰੀ ਗੱਲ ਸੁਣੋ, ਤੁਹਾਨੂੰ ਮੰਮੀ ਨੇ ਇੰਨਾ ਕੁਛ ਕਹਿ ਦਿੱਤਾ, ਤੁਸੀਂ ਬੋਲੇ ਕਿਉਂ ਨਹੀਂ? ਵੈਸੇ ਤਾਂ ਤੁਸੀਂ ਕਿਸੇ ਦੀ ਗੱਲ ਨਹੀਂ ਸੁਣਦੇ, ਤੇ ਅੱਜ ਕੀ ਹੋ ਗਿਆ ਤੁਹਾਨੂੰ? ਤੁਸੀਂ ਵੀ ਤੇ ਜਵਾਬ ਦੇ ਸਕਦੇ ਸੀ ਉਹਨਾਂ ਨੂੰ।
ਨਹੀਂ ਪੁੱਤ, ਮੈਂ ਨਹੀਂ ਜਵਾਬ ਦੇ ਸਕਦੀ। ਮੈਂ ਕੀ, ਕੋਈ ਵੀ ਦੁਨੀਆ ਦੀ ਮਾਂ ਜਵਾਬ ਨਹੀਂ ਦੇ ਸਕਦੀ। ਉਹ ਕੁੜਮਾਂ ਦੇ ਅੱਗੇ, ਮੁੰਡੇ ਵਾਲਿਆਂ ਦੇ ਅੱਗੇ ਨੀਵੇਂ ਹੁੰਦੇ ਆ। ਉਹ ਕੀ ਕਹਿਣ, ਉਹ ਕੋਸ਼ਿਸ਼ ਇਹੋ ਹੀ ਕਰਦੇ ਆ ਕਿ ਮੁੰਡੇ ਦੀ ਮਾਂ ਨੂੰ ਕਿਸੇ ਗੱਲ ਦਾ ਜਵਾਬ ਨਾ ਦਿੱਤਾ ਜਾਵੇ, ਕਿਉਂਕਿ ਉਹਨਾਂ ਨੇ ਆਪਣੀ ਧੀ ਦੇ ਕੇ ਝੁੱਕ ਜਾਂਦੇ ਆ। ਉਸੇ ਤਰ੍ਹਾਂ ਮੈਂ ਵੀ ਝੁਕੀ ਪੁੱਤ, ਨਹੀਂ ਤਾਂ ਮੈਨੂੰ ਕੋਈ ਗੱਲ ਕਰਕੇ ਜਾਵੇ ਕਿੱਥੇ? ਮੈਨੂੰ ਸੁਣਨੀਆਂ ਪੈਣੀਆਂ। ਮੈਨੂੰ ਪਤਾ ਹੈ ਅੱਜ ਜਿੰਨੀਆਂ ਗੱਲਾਂ ਤੇਰੀ ਸੱਸ ਨੇ ਕੀਤੀਆਂ ਨਾ, ਸਾਰੀਆਂ ਮੈਨੂੰ ਸੁਣਾਈਆਂ। ਤੂੰ ਇਹ ਸੋਚ ਕਿ ਜਿਹੜੀ ਮਾਂ ਆਪਣੀ ਧੀ ਬਾਰੇ ਕਿਸੇ ਕੋਲੋਂ ਗੱਲ ਨਹੀਂ ਸੁਣਦੀ, ਉਹ ਸਿਰਫ ਗੱਲ ਸੁਣਦੀ ਆ ਇੱਕ ਮੁੰਡੇ ਦੀ ਮਾਂ ਕੋਲੋਂ, ਕਿਉਂਕਿ ਮਾਂ ਨੂੰ ਪਤਾ ਕੀ ਹੁੰਦਾ ਕਿ ਮੇਰੀ ਧੀ ਦਾ ਘਰ ਵਸਿਆ ਰਵੇ। ਮੈਂ ਧੀ ਦਾ ਇੱਥੋਂ ਛੁੜਛੜਾ ਕਰਵਾ ਕੇ ਗਾਂਹ ਕਿੱਥੇ ਭੇਜਾਂ ਨੂੰ ਮੈਂ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਾਣੇ? ਹੋਪ ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਮੈਂ ਕਮੈਂਟਸ ਰੀਡ ਕਰਨ ਜਾ ਰਹੀ ਹਾਂ, ਤੇ ਕਮੈਂਟਸ ਰੀਡ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਸ਼ੇਅਰ ਕਰਨਾ ਚਾਹੁੰਦੀ ਹਾਂ, ਮਤਲਬ ਇੱਕ ਗੱਲ ਕਰਨਾ ਚਾਹੁੰਦੀ ਹਾਂ ਕਿ ਮੈਂ ਨਾ ਅੱਜ ਕਮੈਂਟਸ ਰੀਡ ਕੀਤੇ ਆ ਜਿਹੜੇ ਕਿ ਬਹੁਤ ਹੀ ਜ਼ਿਆਦਾ ਬੈਡ ਆ, ਜਿਹੜੇ ਕਿ ਕਿਸੇ ਨੂੰ ਬਹੁਤ ਜ਼ਿਆਦਾ ਹਰਟ ਕਰ ਸਕਦੇ, ਚਾਹੇ ਮੈਨੂੰ ਹੋਵੇ ਭਾਵੇਂ ਸਾਡੀ ਟੀਮ ਚੋਂ ਕੋਈ ਵੀ ਮੈਂਬਰ ਹੋਵੇ। ਤੇ ਆਪਾਂ ਉਸ ਇਨਸਾਨ ਨੂੰ ਨਾ ਇੱਕ ਰੋਲ ਦੇਈਦਾ ਵਾ, ਤੇ ਉਹ ਉਸ ਰੋਲ ਦੇ ਵਿੱਚ ਇੰਨਾ ਚੰਗੀ ਤਰ੍ਹਾਂ ਖੁੱਭ ਜਾਂਦਾ ਵਾ ਕਿ ਤੁਸੀਂ ਸਮਝਦੇ ਜੇ ਕਿ ਉਹ ਬੰਦਾ ਉਸ ਤਰ੍ਹਾਂ ਦਾ ਹੀ ਆ।
ਇਸ ਤਰ੍ਹਾਂ ਦਾ ਕੁਛ ਨਹੀਂ ਹੁੰਦਾ। ਇਹ ਸਿਰਫ ਇੱਕ ਜਿਵੇਂ ਆਪਾਂ ਮੂਵੀ ਵੇਖਦੇ ਆ, ਪਿਕਚਰਸ, ਹਨਾ, ਬਾਹਰ ਸਿਨੇਮਾਸ ਦੇ ਵਿੱਚ ਜਾ ਕੇ ਵੇਖਦੇ ਆ, ਉਹ ਕਿੰਨੇ ਮਤਲਬ ਕਿ ਵਿਲਨਸ ਵਾਲੇ ਰੋਲ ਹੁੰਦੇ ਆ ਜਿਹੜੇ ਕਿ ਉਹ ਨਿਭਾਉਂਦੇ ਆ, ਪਰ ਅਸਲੀ ਲਾਈਫ 'ਚ ਇਸ ਤਰ੍ਹਾਂ ਦੇ ਨਹੀਂ ਹੁੰਦੇ। ਤੇ ਮੈਂ ਇਹੋ ਹੀ ਕਹਿਣਾ ਚਾਹਾਂਗੀ, ਜਿਹੜੇ ਇੰਨੇ ਜ਼ਿਆਦਾ ਬੈਡ ਕਮੈਂਟਸ ਕਰਦੇ ਆ ਨਾ, ਕਿ ਇੱਕ ਤੇ ਬੈਡ ਕਮੈਂਟਸ ਕਰਨੇ, ਇੱਕ ਬੰਦੇ ਨੂੰ ਸਿੱਧਾ ਹਰਟ ਕਰਨਾ, ਚਾਹੇ ਤੁਸੀਂ ਮੈਨੂੰ ਮੇਰੇ ਲਈ ਕਰੋ, ਚਾਹੇ ਮੇਰੇ ਟੀਮ ਮੈਂਬਰਸ ਲਈ ਕਰੋ। ਤੇ ਸਭ ਤੋਂ ਵੱਡੀ ਗੱਲ ਆ ਕਿ ਕਿਸੇ ਨੇ ਮਤਲਬ ਕਿ ਬੋਡੀ ਪਾਰਟਸ ਦੇ ਉੱਤੇ ਕਮੈਂਟ ਕੀਤਾ, ਜੋ ਕਿ ਬਹੁਤ ਹੀ ਜ਼ਿਆਦਾ ਸ਼ੇਮਫੁਲ ਆ। ਇਹੋ ਜਿਹੇ ਕਮੈਂਟ ਕਰਨ ਨਾਲ ਕੀ ਹੋ ਜਾਊਗਾ? ਤੁਸੀਂ ਇਸ ਤਰ੍ਹਾਂ ਵੇਖੋ, ਇਹੋ ਜਿਹੇ ਕਮੈਂਟ ਤੁਸੀਂ ਆਪਣੇ ਘਰ ਵਿੱਚ ਕਿਸੇ ਮੈਂਬਰ ਨਾਲ ਕਰੋਗੇ? ਆਪਣੇ ਮੈਂਬਰ ਨੂੰ ਇਸ ਤਰ੍ਹਾਂ ਦੇ ਕਮੈਂਟ ਪਾਸ ਕਰੋਗੇ ਘਰ ਦੇ ਵਿੱਚ ਹੀ ਕਿਸੇ ਨੂੰ? ਚਾਹੇ ਉਹ ਮੈਂ ਹੋਵਾਂ, ਤੁਹਾਡੀ ਭੈਣ ਹੋਵੇ, ਚਾਹੇ ਉਹ ਤੁਹਾਡੀ ਮੰਮੀ ਹੋਵੇ ਜਾਂ ਹਨਾ ਕੋਈ ਵੀ ਹੋਵੇ। ਤੇ ਪਲੀਜ਼ ਇਸ ਤਰ੍ਹਾਂ ਨਾ ਕਰਿਆ ਕਰੋ, ਸੀਰੀਅਸਲੀ ਹਰਟ ਹੁੰਦਾ ਵਾ। ਤੇ ਜਿਹੜੇ ਸਾਨੂੰ ਪਿਆਰ ਕਰਦੇ ਆ, ਉਹ ਤੇ ਆਲਵੇਜ਼ ਕਰਦੇ ਆ, ਉਹਨਾਂ ਲਈ ਮੈਂ ਬਹੁਤ ਦਿਲੋਂ ਸ਼ੁਕਰੀਆ ਅਦਾ ਕਰਦੀ ਆ ਕਿ ਜੇ ਸਾਨੂੰ ਹਜ਼ਾਰਾਂ ਲੋਕ ਪਿਆਰ ਕਰਨ ਵਾਲੇ ਆ ਨਾ, ਤੇ ਉਹਦੇ ਵਿੱਚੋਂ ਦੋ ਚਾਰ ਜਣੇ ਇਸ ਤਰ੍ਹਾਂ ਦੇ ਵੀ ਆ ਜਿਹੜੇ ਕਿ ਸਾਨੂੰ ਹੇਟ ਕਰਦੇ ਆ। ਚਲੋ ਕੋਈ ਗੱਲ ਨਹੀਂ, ਮੈਂ ਆਪਣੇ ਜਿਹੜੇ ਸਾਨੂੰ ਪਿਆਰ ਕਰਦੇ ਆ, ਸਾਡੀ YouTube family, ਉਹਨਾਂ ਦੇ ਲਈ ਮੈਂ ਕਮੈਂਟਸ ਰੀਡ ਕਰਦੀ ਆ, ਉਹਨਾਂ ਦੇ ਲਈ ਮੈਂ ਵੀਡੀਓਜ਼ ਪਾਉਂਦੀ ਆ, ਤੇ ਕੋਈ ਗੱਲ ਨਹੀਂ, ਹੇਟਰਸ ਲਈ it's okay. ਤੇ ਚਲੋ ਜੀ, ਸਭ ਤੋਂ ਪਹਿਲਾਂ ਮੈਂ ਕਮੈਂਟ ਰੀਡ ਕਰਨ ਜਾ ਰਹੀ ਹਾਂ ਊਸ਼ਾ ਸੈਗਲ ਜੀ ਦਾ। ਵੈਰੀ ਨਾਈਸ ਮੈਸੇਜ, ਆਜਕਲ ਰਿਐਲਿਟੀ ਹੈ। ਹਾਂਜੀ ਜੀ, ਬਿਲਕੁਲ, ਸਾਡੀਆਂ ਵੀਡੀਓ ਇੱਕ ਰਿਐਲਿਟੀ ਦੇ ਉੱਤੇ ਹੀ ਬਣਦੀਆਂ ਵਾ। ਉਹ ਸਿਰਫ ਇੱਕ ਰੋਲ ਹੁੰਦਾ ਜੋ ਕਿ ਸਾਡੀ ਸੁਸਾਇਟੀ ਦੇ ਵਿੱਚ ਹੁੰਦਾ, ਆਪਾਂ ਉਹ ਵੇਖਦੇ ਹਾਂ, ਜਾਂ ਕੋਈ ਸਾਨੂੰ ਆਪਣਾ ਆਪਣਾ ਦੱਸਦਾ ਵਾ, ਕੋਈ ਵੀ ਦੁੱਖ ਜਾਂ ਕੋਈ ਵੀ ਇਸ ਤਰ੍ਹਾਂ ਦੀ ਸਟੋਰੀ ਦੱਸਦਾ ਨਾ, ਆਪਾਂ ਉਹਦੇ ਤੇ ਵੀਡੀਓ ਬਣਾਈ ਦੀਆਂ ਵਾ। ਤੇ ਅਗਲਾ ਵਾ ਅਨੀਤਾ ਜੀ ਦਾ, ਅਨਿਤ, very good story, nice acting, thank you ਜੀ। ਅਨੀਤਾ ਰਾਣੀ, ਬਹੁਤ ਸੋਹਣੀ ਵੀਡੀਓ ਆ, thank you so much Anita Rani ji. Arshdeep Kaur, very nice message, thank you Arshdeep ਜੀ। ਤੇ ਧਰਮਪਾਲ, nice video message by ਬੇਟਾ ਕਿਰਨ, thank you Dharampal ਜੀ। ਤੇ ਇੱਕ ਜਣੇ ਹੈਗੇ, ਉਹਨਾਂ ਦਾ ਨਾਮ ਨਹੀਂ ਹੈਗਾ, user YD5Z, very nice story, thank you ਜੀ। ਅਭਿਜੀਤ ਸਿੰਘ, ਬਹੁਤ ਵਧੀਆ ਮੈਸੇਜ, thank you ਜੀ। ਤੇ ਮੈਂ ਕੋਸ਼ਿਸ਼ ਕਰਦੀ ਹਾਂ ਜ਼ਿਆਦਾ ਤੋਂ ਜ਼ਿਆਦਾ ਕਮੈਂਟਸ ਪੜ੍ਹਾਂ, ਬਟ ਜਿੰਨਾ ਕੁ ਫਿਰ ਤੁਹਾਨੂੰ ਪਤਾ ਟਾਈਮ ਹੁੰਦਾ, ਉਨੇ ਕੁ ਮੈਂ ਕਮੈਂਟ ਪੜ੍ਹਦੀ ਹਾਂ। ਗੀਤਾ ਪਾਸੀ, ਵੈਰੀ ਨਾਈਸ ਵੀਡੀਓ, ਆਪਣੇ ਇਨ-ਲਾਜ਼ ਫੈਮਿਲੀ ਦੀ ਸਭ ਤੋਂ ਜ਼ਿਆਦਾ ਰਿਸਪੈਕਟ ਕਰਿਆ ਕਰੋ, ਖਾਸ ਕਰ ਘਰਦਿਆਂ ਦੀ। ਹਾਂਜੀ ਬਿਲਕੁਲ ਜੀ, ਇਸ ਤਰ੍ਹਾਂ ਹੀ ਹੋਣਾ ਚਾਹੀਦਾ, ਸਾਰਿਆਂ ਦੀ ਰਿਸਪੈਕਟ ਕਰਨੀ ਚਾਹੀਦੀ ਹੈ, ਭਾਵੇਂ ਉਹ ਕੋਈ ਵੀ ਹੋਵੇ। ਪ੍ਰੀਤਪਾਲ ਕੌਰ, ਕਿਰਨ ਜੀ ਬਿਲਕੁਲ ਸਹੀ ਕਹਾ ਸੱਸ ਨੂੰ। ਹਾਂਜੀ, thank you ਜੀ। ਲਲਿਤਾ ਕੁਮਾਰੀ, wow great the, you are looking so cute, thank you Lalita ਜੀ। ਤੇ ਹੁਣ ਇੱਕ ਲਾਸਟ ਕਮੈਂਟ, ਇੱਕ ਕਿਸੇ ਨੇ ਇਹ ਵੀ ਕਿਹਾ ਕਿ ਨੈਕਸਟ ਐਪੀਸੋਡ ਜ਼ਰੂਰ ਵਿਖਾਇਓ, ਤੇ ਆਪਾਂ ਸੋਚਾਂਗੇ ਉਸ ਬਾਰੇ ਵੀ ਜੀ।
ਤੇ ਚਲੋ ਜੀ, ਅੱਜ ਆਪਾਂ ਇੰਨੇ ਕਮੈਂਟ ਪੜਾਂਗੇ। ਤੇ ਪਲੀਜ਼ ਜਿਹੜੇ ਇਸ ਤਰ੍ਹਾਂ ਕਿਸੇ ਨੂੰ ਪਰਸਨਲੀ ਅਟੈਕ ਕਰਕੇ ਇਸ ਤਰ੍ਹਾਂ ਦੇ ਕਮੈਂਟ ਕਰਦੇ ਆ ਨਾ, ਪਲੀਜ਼ ਨਾ ਕਰਿਆ ਕਰੋ ਤੇ ਇਸ ਤਰ੍ਹਾਂ ਬਾਡੀ ਸ਼ੇਮਿੰਗ ਤੇ ਬਿਲਕੁਲ ਨਾ ਕਰਿਆ ਕਰੋ। Thank you ਜੀ।